ਸਾਡੇ ਕਰਕੇ ਨਾ ਟ੍ਰੈਫਿਕ ਨੂੰ ਕੋਈ ਮੁਸ਼ਕਲ ਆਵੇ, ਨਾ ਕਿਸੇ ਰਾਹਗੀਰ ਨੂੰ ਕੋਈ ਜਿਹੜੀ ਆ ਉਹ ਤੰਗੀ ਪਰੇਸ਼ਾਨੀ ਆਵੇ। ਤੇ ਸਾਡੀ ਭਾਈ ਬੇਨਤੀ ਆ ਕਿ ਇੱਕ ਸਾਈਡ ਤੋਂ ਰੱਸੀ ਤੋਂ ਅੰਦਰਲੇ ਪਾਸੇ, ਠੀਕ ਆ, ਆਪਣੇ ਕੋਲ ਸਾਰਾ ਸਮਾਨ ਆ, ਦਰੀਆਂ, ਟੈਂਟ, ਸਾਰਾ ਕੁਝ ਪਹੁੰਚ ਗਿਆ ਵਾ। ਅਸੀਂ ਅਮਨ ਅਰੋੜਾ ਜੀ ਕਿ ਦੇਸ਼ ਦੀ ਜਿਹੜੀ ਸਰਕਾਰ, ਜਿਨ੍ਹਾਂ ਨੂੰ ਪੂਰਨ ਬਹੁਮਤ ਪੰਜਾਬ ਦੇ ਲੋਕਾਂ ਨੇ ਦਿੱਤੀ, ਉਹਦੇ ਵਿੱਚ ਵਾਪਰ ਕੀ ਰਿਹਾ। ਤੇ ਇਹ ਸਾਰੀਆਂ ਭਰਾਵੋ ਇੱਥੇ ਗੱਲਾਂ ਤੁਹਾਡੇ ਸਾਹਮਣੇ ਹੋ ਜਾਣੀਆਂ। ਤੇ ਮੁੰਡਾ ਆ ਕੇ ਵੀਰ ਆਇਆ, ਉਹ ਭਾਈ ਅਗਲੇ ਪਾਸੇ ਇੱਥੋਂ ਨਾ ਜਾਵੇ, ਕਿਉਂਕਿ ਅਸੀਂ ਇੱਥੇ ਹੀ ਜਿਹੜਾ
ਕੋਈ ਸਮਗਲਰ ਥੋੜੇ ਆ।
ਅਸੀਂ ਕਦੋਂ ਕਹਿੰਦੇ?
ਉਹ ਅੱਤਵਾਦੀ ਆ ਦੇਸ਼ ਦੇ, ਸਾਡੇ ਤੋਂ ਇੰਨਾ ਖਤਰਾ ਹੋ ਰਿਹਾ।
ਤੁਹਾਨੂੰ ਵੀ ਤੁਸੀਂ ਹੈਗੇ ਜੀ।
ਨਹੀਂ ਨਾ।
ਕਿਹਾ ਤੁਹਾਨੂੰ?
ਬਿਹੇਵ ਤੇ ਤੁਹਾਡਾ ਉਹੀ ਆ ਸਾਡੇ
ਸਾਡਾ ਬਿਹੇਵ ਸਿਰਫ ਡਿਊਟੀ ਦੇ ਪ੍ਰਤੀ, ਇਹਨਾਂ ਦੇ ਨਾਲ ਅਸੀਂ
ਨਾ, ਐ ਨਹੀਂ, ਉਹ ਵੀ ਨਹੀਂ ਕਹਿਣਾ ਵੀ ਜੇ ਤੁਸੀਂ ਕਰ ਲਿਆ, ਅਸੀਂ ਅੰਡਰਸਟੈਂਡਿੰਗ ਬਣਾਈ ਆ।
ਅੰਡਰਸਟੈਂਡਿੰਗ ਹੀ ਹੈ।
ਟਕਰਾਅ ਨਾ ਹੋਵੇ।
ਅਸੀਂ ਟਕਰਾਅ ਤੋਂ ਰੋਕਣ ਦੇ ਗੱਲ ਹੁਣ ਬੇਨਤੀ ਕੀਤੀ ਤੁਹਾਨੂੰ, ਤੁਸੀਂ ਮੰਨ ਲਓ।
ਨਾ, ਮੈਂ ਤਾਂ ਹੁਣ ਅਸੀਂ ਤਾਂ ਸਿਰਫ ਗੱਡੀ ਲਾਉਣੀ ਆ। ਉਹਦਾ ਅਗਰੈਸ਼ਨ ਸਹਿਜ ਨਾਲ ਗੱਲ ਕਰਨ ਵਾਲਾ ਨਹੀਂ, ਸਗੋਂ ਇੱਕ ਅਫਸਰ ਵਾਲਾ ਵਾ।
ਮੇਰਾ ਅਗਰੈਸ਼ਨ ਮੇਰੀ ਗੱਲ ਸੁਣੋ।
ਜੋ ਨੇ ਸਿਖਾਲਿਆ ਨਾ
ਉਹ ਮੇਰੀ ਗੱਲ ਮੇਰੀ ਗੱਲ, ਉਹ ਮੇਰੀ ਗੱਲ ਤੇ ਸੁਣ ਲਓ ਇੱਕ ਮਿੰਟ, ਗੱਲ ਤੇ ਸੁਣ ਲਓ। ਮੇਰਾ ਅਗਰੈਸ਼ਨ ਜਦੋਂ ਇੰਡੀਆ ਟੀਮ ਵੱਲੋਂ ਖੇਡਦਾ ਉਦੋਂ ਵੀ ਇਦਾਂ ਸੀ, ਉਦੋਂ ਤੁਹਾਨੂੰ ਇਹ ਅਗਰੈਸ਼ਨ ਚੰਗਾ ਲੱਗਦਾ ਸੀ, ਅੱਜ ਤੁਹਾਨੂੰ ਇਹ ਅਗਰੈਸ਼ਨ ਮਾੜਾ ਲੱਗਣ ਲੱਗ ਪਿਆ। ਮੈਂ ਦੱਸੋ ਹੁਣ ਮੈਨੂੰ ਗੱਲ।
ਹਾਕਮਾਂ ਨਾਲ ਖੜਾ ਹੈ।
ਹਾਕਮਾਂ ਨਾਲ ਨਹੀਂ ਖੜਾ, ਹਾਕਮਾਂ ਨਾਲ ਨਹੀਂ ਖੜਾ। ਅਸੀਂ ਪਬਲਿਕ ਨਾਲ ਖੜੇ ਆ, ਤੁਹਾਡੇ ਨਾਲ ਖੜੇ ਆ, ਹਾਕਮਾਂ ਨਾਲ ਨਹੀਂ ਖੜੇ।
ਉਦੋਂ ਲੋਕਾਂ ਵਾਸਤੇ ਖੇਡਦੇ ਆ।
ਅੱਜ ਵੀ ਲੋਕਾਂ ਵਾਸਤੇ ਕਰਨੇ ਆ ਭਾਜੀ। ਅੱਜ ਸੱਟਾਂ ਖਾਂਦੇ ਆ, ਡਿਊਟੀਆਂ ਦੇ ਉੱਤੇ ਫੱਟੜ ਹੁੰਦੇ ਆ, ਜਿੱਥੇ ਗੋਲੀਆਂ ਚੱਲਦੀਆਂ ਉੱਥੇ ਅੱਗੇ ਖੜੇ ਹੋਈਦਾ, ਉਹ ਵੀ ਲੋਕਾਂ ਕਰਕੇ ਖੜੇ ਹੋਈਦਾ।
ਅੱਜ ਖਲੋਤੇ ਤੁਸੀਂ ਲੋਕਾਂ ਵਾਸਤੇ ਜੇ, ਖਲੋਤੇ ਕਿਹਦੇ ਕਹਿਣ ਤੇ ਜੇ?
ਕਿਸੇ ਦੇ ਕਹਿਣ ਤੇ ਨਹੀਂ।
ਜਿਹਦੇ ਕਹਿਣ ਤੇ ਖਲੋਤੇ ਜੇ, ਉਹ ਵੱਡਾ ਦੋਸ਼ੀ ਆ, ਗੁਨਾਹਗਾਰ ਆ ਪੰਜਾਬ ਦਾ।
ਸਾਨੂੰ ਵਰਦੀ ਪਾਈ ਆ ਜਗਤਾਰ ਸਿੰਘ ਦਾ, ਤੁਹਾਡਾ ਐਸਆਈ ਕੀ ਗੱਲ ਦਾ। ਦੇਖੋ, ਅੱਜ ਆਮ ਆਦਮੀ ਪਾਰਟੀ ਦੇ ਪ੍ਰਧਾਨ ਆਏ ਸੀਗੇ, ਪੀਸਫੁਲੀ ਢੰਗ ਨਾਲ ਉਹਨਾਂ ਦਾ ਅਸੀਂ ਵਿਰੋਧ ਕਰਨਾ ਸੀ। ਅਸੀਂ ਕਿਹਾ ਸੀ ਸਾਡੇ ਨਾਲ ਸਵਾਲਾਂ ਦੇ ਜਵਾਬ ਦੇ ਦਿਓ, ਅਸੀਂ ਵਿਰੋਧ ਵੀ ਨਹੀਂ ਕਰਦੇ। ਉਹ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਨਿਕਲੇ ਨੇ। ਸਾਡੇ ਸਵਾਲ ਹੋਣੇ ਸੀ ਵੀ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਦੇ ਵਿਰੁੱਧ 'ਚ ਆ, ਕਿਸਾਨਾਂ ਦਾ ਉਜਾੜਾ ਕਰੂ, ਉੱਤੇ ਵੀ ਨਹੀਂ ਬੋਲੇ ਹੈਗੇ। ਇਹਦੋਂ ਗਾਂਹ ਸ਼ੰਭੂ ਖਨੌਰੀ ਦੇ ਉੱਤੋਂ ਜਿਵੇਂ ਜ਼ਬਰ ਕਰਕੇ ਸਾਡੀਆਂ ਟਰੈਕਟਰ ਟਰਾਲੀ ਚੋਰੀ ਕੀਤੀ ਗਈਆਂ, ਸਾਡੀਆਂ ਸਟੇਜਾਂ ਭੰਨੀਆਂ ਗਈਆਂ, ਕਰੋੜਾਂ ਦਾ ਨੁਕਸਾਨ ਕਰ ਦਿੱਤਾ। ਤੀਸਰਾ ਸੀ ਵਾ ਵੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਤੇ ਉਹਨਾਂ ਦੀ ਪਾਲਿਸੀ ਕੀ ਆ, ਭਾਰਤ ਅਮਰੀਕਾ ਸਮਝੌਤੇ ਤੇ ਉਹਨਾਂ ਦੀ ਪਾਰਟੀ ਦੀ ਰਾਏ ਕੀ ਹੈਗੀ ਆ, ਇਹ ਤੋਂ ਗਾਂਹ ਕਿਸਾਨ ਕਰਜ਼ੇ ਨਾਲ ਮਰ ਰਹੇ ਨੇ, ਉੱਤੇ ਉਹਨਾਂ ਦੀ ਰਾਏ ਕੀ ਹੈਗੀ ਆ, ਇਸ ਵੇਲੇ ਹੜ੍ਹਾਂ ਦੀ ਮਾਰ ਆ, ਹੜ੍ਹਾਂ ਦੀ ਮਾਰ ਦੇ ਵਿੱਚ ਸਰਕਾਰ ਕੀ ਕਿਸਾਨਾਂ ਨੂੰ ਦੇਣਾ ਚਾਹੁੰਦੀ ਆ, ਇੱਥੇ ਅਸੀਂ ਗੱਲ ਕਰਨਾ ਚਾਹੁੰਦੇ ਸੀ। ਪਰ ਅਮਨ ਅਰੋੜਾ ਜੀ ਸਾਡੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਨੇ ਔਰ ਅਸੀਂ ਪੀਸਫੁਲੀ ਢੰਗ ਨਾਲ ਆਪਣਾ ਵਿਰੋਧ ਕਰਨਾ ਸੀ, ਅਸੀਂ ਵਿਰੋਧ ਆਪਣਾ ਕੀਤਾ ਹੈਗਾ ਵਾ।
ਦੇਖੋ, ਇਹ ਭਰਾਤਾਚਾਰੀ ਨਹੀਂ ਚਾਹੀਦੀ ਜਿਹੜੀ ਸਾਡੀਆਂ ਜ਼ਮੀਨਾਂ ਖੋਹ ਲਵੇ। ਇਹ ਭਰਾਤਾਚਾਰੀ ਕਿਵੇਂ ਆ ਜਿਹਨੇ ਸ਼ੰਭੂ ਖਨੌਰੀ ਤੋਂ ਸਾਨੂੰ ਖਦੇੜ ਦਿੱਤਾ ਹੈਗਾ। ਕਿਸਾਨ ਖੁਦਕੁਸ਼ੀਆਂ ਕਰ ਰਹੇ, ਹੜ੍ਹਾਂ ਦੀ ਮਾਰ ਹੇਠ ਹੈਗੇ ਆ, ਪੰਜਾਬ ਦਾ ਨੌਜਵਾਨ ਨਸ਼ਿਆਂ ਨਾਲ ਪਿੰਡਾਂ 'ਚ ਮਰ ਰਿਹਾ, ਇਹ ਕਹਿੰਦੇ ਨਸ਼ਿਆਂ ਵਿਰੁੱਧ ਯੁੱਧ ਆ। ਇਹੋ ਜਿਹੀ ਭਰਾਤਾਚਾਰੀ ਹੋਣੀ ਨਹੀਂ ਚਾਹੀਦੀ ਜਿਵੇਂ ਸਾਡੇ ਨਾਲ ਹੋ ਰਹੀ ਆ। ਜੇ ਭਰਾ ਹੁੰਦੇ, ਸਾਡੇ ਨਾਲ ਬਹਿ ਕੇ ਸੰਵਾਦ ਕਰਦੇ, ਸਾਡੇ ਸਵਾਲਾਂ ਦਾ ਜਵਾਬ ਦਿੰਦੇ।